ਦੋਸਤੋ, ਅੱਜ ਦੀ ਵੀਡੀਓ ਵਿੱਚ ਦੱਸਾਂਗੇ, ਅਗਰ ਤੁਹਾਡੀ ਕੋਈ ਵੀ ਪਲਾਸਟਿਕ ਪਾਰਟ ਪਾਣੀ ਦੇ ਸਰਕੂਲੇਸ਼ਨ ਵਾਲਾ ਡੈਮੇਜ ਹੋ ਜਾਵੇ ਤੇ ਇਦਾਂ ਪਾਣੀ ਦਾ ਪ੍ਰੈਸ਼ਰ ਬਾਹਰ ਨਿਕਲਦਾ ਹੋਵੇ, ਤੇ ਦੋਸਤੋ, ਤੁਸੀਂ ਅਣਗਹਿਲੀ ਨਹੀਂ ਕਰਨੀ। ਇਹ ਨਹੀਂ ਵੀ ਤੁਸੀਂ ਪਾਣੀ ਪਾ ਕੇ ਗੱਡੀ ਨੂੰ ਸਟਾਰਟ ਕਰਕੇ ਕਿਸੇ ਵਰਕਸ਼ਾਪ 'ਚ ਲੈ ਕੇ ਜਾਣਾ। ਨਹੀਂ, ਇਸ ਦੇ ਬਜਾਏ ਗੱਡੀ ਨੂੰ Tow ਕਰੋ, ਆਪਣੀ ਗੱਡੀ ਨੂੰ Overheat ਹੋਣ ਤੋਂ ਬਚਾਓ ਤੇ ਤੁਸੀਂ ਜਿਹੜੇ ਵੀ ਰਬੜ ਪਾਰਟਸ ਹੈ, ਉਹ ਸਾਰੇ ਦੇ ਸਾਰੇ ਚੇਂਜ ਕਰੋ। ਆਹ ਜਿਹੜੀ ਏਅਰ ਕੱਢਣ ਵਾਲੀ ਐਲਬੋ ਹੈ, ਇਹ ਜਿੰਨੇ ਵੀ ਪਲਾਸਟਿਕ ਪਾਰਟ ਆ ਨਾ, ਯੂਜ਼ ਐਂਡ ਥਰੋ, ਵਰਤੋ ਤੇ ਸਿੱਟੋ। ਜਦੋਂ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਹੈ ਤਾਂ ਸੋ ਦੋਸਤੋ, ਇਹਨਾਂ ਵਿੱਚ ਇਹ ਪ੍ਰੋਬਲਮ ਆ ਜਾਂਦੀ ਹੈ, ਇਹਨਾਂ ਦੀ ਇੱਕ ਇਹਦੀ ਲਾਈਫ ਖਤਮ ਹੋ ਜਾਂਦੀ ਹੈ। ਪਾਰਟਸ ਮਿਲ ਨਹੀਂ ਰਿਹਾ ਸੀ, ਅਸੀਂ ਇਸ ਨੂੰ ਬਾਈਪਾਸ ਕਰਤਾ, ਆਰਡਰ ਪਾ ਦਿੱਤਾ ਹੈਗਾ। ਤੁਸੀਂ ਦੇਖੋ ਵੀ ਗੱਡੀ ਇੰਨੀ ਗਰਮ ਹੋ ਗਈ ਵੀ ਇਹਦੇ ਵਿੱਚੋਂ ਏਅਰਸ ਬਬਲ ਆਉਣ ਲੱਗ ਪਏ। ਜਦੋਂ Overheat ਗੱਡੀ ਹੋਊਗੀ, ਪਿਸਟਨ, ਸਲੀਬਾਂ, ਰਿੰਗ ਤੇ ਗੈਸਕਟ ਤੇ ਹੈੱਡ ਦਾ ਫੇਸ ਤੇ ਬਲਾਕ ਦਾ ਫੇਸ ਇਹ ਡੈਮੇਜ ਹੋਊਗਾ। Preet Motors Moga, ਇਹ ਮੇਰੀ ਆਪ ਜੀ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ। ਮੇਰਾ ਸਵਾਰਥ ਇਹਦੇ ਵਿੱਚ ਘੱਟ ਹੈ, ਤੁਹਾਡਾ ਬੈਨੀਫਿਟ ਇਹਦੇ ਵਿੱਚ ਜ਼ਿਆਦਾ ਹੈ। ਸੋ ਪ੍ਰੀਤ ਮੋਟਰ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਖੁਦ ਬਣੋ ਆਪਣੀਆਂ ਗੱਡੀਆਂ ਦੇ ਡਾਕਟਰ। ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਪਲਾਸਟਿਕ ਪਾਰਟ।